ਉਹਨੂੰ ਬੁਲਾ ਕੇ ਦੇਖ ਬਾਹਰ, ਉਹਦਾ ਪ੍ਰੂਫ ਦੇਖ ਲੈ, ਆਈਡੀ ਪ੍ਰੂਫ।
ਜੀ ਸਰ, ਅੱਜ ਕੀ ਮਸਲਾ ਜੋ ਅੱਜ ਚੈਕਿੰਗ ਕੀਤੀ ਜਾ ਰਹੀ ਹੈ?
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਹੇਠ ਅਤੇ ਨਸ਼ਿਆਂ ਦੇ ਵਿਰੁੱਧ ਛੇੜੀ ਗਈ ਮੁਹਿੰਮ ਦੀ ਲੜੀ ਵਿੱਚ ਅੱਜ ਅਸੀਂ ਜਿਹੜੇ ਜ਼ਿਲ੍ਹਾ ਮੁਕਤਸਰ ਦੇ ਹੌਟ ਸਪੌਟਸ ਨੇ, ਜਿੱਥੇ ਕਿ ਵੱਧ ਤੋਂ ਨਸ਼ਾ ਵਿਕਣ ਦੀ ਕੇਸ ਰਜਿਸਟਰ ਹੋਏ ਨੇ ਜਾਂ ਇਨਫੋਰਮੇਸ਼ਨ ਹੈ ਕਿ ਇਸ ਏਰੀਏ 'ਚ ਜ਼ਿਆਦਾ ਨਸ਼ਾ ਵਿਕਣ ਵਿਕਦਾ ਹੈ, ਉੱਥੇ ਅਸੀਂ search and cordon and search operation ਕਰ ਰਹੇ ਹਾਂ ਤੇ ਤਕਰੀਬਨ ਸਾਰੇ ਜ਼ਿਲ੍ਹੇ 'ਚ ਸਾਡੇ ਆਇਡੈਂਟੀਫਾਈਡ ਹੌਟ ਸਪੌਟਸ ਨੇ ਜਿਹੜੇ, ਉਹਨਾਂ ਤੇ ਅਸੀਂ ਇਹ ਆਪਰੇਸ਼ਨ ਕਰ ਰਹੇ ਹਾਂ।
ਸਰ, ਕਿੰਨੀ ਫੋਰਸ ਤਾਇਨਾਤ ਕੀਤੀ ਗਈ ਹੈ?
ਸਾਰੇ ਡਿਸਟ੍ਰਿਕਟ ਦੀ ਫੋਰਸ ਤਕਰੀਬਨ ਤਿੰਨ ਸੌ ਬੰਦਾ ਇਸ 'ਚ ਇਨਵੋਲਵਡ ਹੈ।
ਸਰ, ਨਸ਼ਾ ਤਸਕਰਾਂ ਨੂੰ ਕੀ ਕਹਿਣਾ ਚਾਹੋਗੇ?
ਨਸ਼ਾ ਤਰ- ਤਸਕਰਾਂ ਲਈ ਵਾਰਨਿੰਗ ਹੈ ਕਿ ਉਹ ਹੁਣ ਬਾਜ ਆ ਜਾਣ ਤੇ ਆਪਣਾ ਨਸ਼ੇ ਦਾ ਕਾਰੋਬਾਰ ਬੰਦ ਕਰ ਦੇਣ, ਕਿਉਂਕਿ ਪੁਲਿਸ ਹੁਣ ਜ਼ਿਆਦਾ ਦੇਰ ਉਹਨਾਂ ਨੂੰ ਬਾਹਰ ਰਹਿਣ ਨਹੀਂ ਦੇਗੀ। ਜਿਹੜਾ ਕੋਈ ਨਸ਼ਾ ਵੇਚੇਗਾ, ਉਹਨੂੰ ਫੜ ਕੇ ਕੇਸ ਰਜਿਸਟਰ ਕਰਕੇ ਤੇ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਜਾਏਗਾ।